ਜਿਹੜੇ ਜਿਹੜੇ ਲੋਕ ਨਾਰੀਅਲ ਤੇ ਲਾਲ ਕੱਪੜਾ ਬੰਨ੍ਹ ਕੇ ਪਾਣੀ ਵਿੱਚ ਰੋੜ੍ਹਦੇ ਨੇ, ਉਹਨਾਂ ਦੇ ਘਰ ਦਾ ਬਹੁਤ ਹੀ ਵੱਡਾ ਨੁਕਸਾਨ ਅਕਸਰ ਹੁੰਦਾ ਹੈ। ਤੁਸੀਂ ਵੇਖਿਆ ਹੋਊਗਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਕਈ ਵਾਰ ਵਹਿਮਾਂ ਭਰਮਾਂ ਜਾਂ ਅੰਧ ਵਿਸ਼ਵਾਸ 'ਚ ਪੈ ਕੇ ਨਾਰੀਅਲ ਲੈਣਗੇ, ਨਾਰੀਅਲ ਦੇ ਉੱਪਰ ਇੱਕ ਲਾਲ ਜਿਹੀ ਮੌਲੀ ਜਿਹੀ ਬੰਨ੍ਹ ਲੈਣਗੇ, ਲਾਲ ਕੱਪੜਾ ਬੰਨ੍ਹ ਲੈਣਗੇ ਤੇ ਉਹਨੂੰ ਪਾਣੀ 'ਚ ਰੋੜ੍ਹ ਦੇਣਗੇ। ਉਹ ਸਮਝਦੇ ਨੇ ਕਿ ਪਾਣੀ 'ਚ ਰੋੜ੍ਹਨ ਦੇ ਨਾਲ ਉਹਨਾਂ ਦੀਆਂ ਬਹੁਤ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ, ਕਿਉਂਕਿ ਉਹਨਾਂ ਨੂੰ ਕਿਸੇ ਨੇ ਦੱਸਿਆ ਹੁੰਦਾ ਆ, ਕਿਸੇ ਪਖੰਡੀ ਬਾਬੇ ਨੇ ਲਾ ਲਓ ਜਾਂ ਕਿਸੇ ਅਜਿਹੇ ਮਨੁੱਖ ਨੇ ਜਿਹਦਾ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ, ਸਿਰਫ ਲੁੱਟਣ ਦੇ ਨਾਲ ਸੰਬੰਧ ਹੁੰਦਾ, ਉਹਨੇ ਉਹਨੂੰ ਕਿਹਾ ਹੁੰਦਾ ਕਿ ਜੇ ਤੂੰ ਨਾਰੀਅਲ ਰੋੜ੍ਹ ਦੇਵੇਂਗਾ ਤਾਂ ਤੇਰੇ ਘਰ ਦਾ ਆਹ ਨੁਕਸਾਨ ਟਲ ਜਾਵੇਗਾ, ਤੇਰਾ ਫਾਇਦਾ ਹੋ ਜਾਵੇਗਾ। ਇਸੇ ਕਰਕੇ ਤੁਸੀਂ ਬਹੁਤ ਸਾਰੀਆਂ ਨਹਿਰਾਂ ਦੇ ਵਿੱਚ ਵੇਖਿਆ ਹੋਵੇਗਾ ਕਿ ਕੁਝ ਕੁ ਲੋਕ ਜਿਹੜੇ ਨੇ ਉਹ ਨਾਰੀਅਲ ਰੋੜ੍ਹਦੇ ਵੇਖੇ ਜਾਂਦੇ ਨੇ, ਤੇ ਜਿਨ੍ਹਾਂ ਨੂੰ ਵੇਖ ਕੇ ਤੁਸੀਂ ਅਕਸਰ ਹੱਸ ਪੈਂਦੇ ਹੋ ਤੇ ਤੁਸੀਂ ਕਹਿੰਦੇ ਆ, ਬੇਵਕੂਫ ਇਨਸਾਨ, ਵਹਿਮੀ ਭਰਮੀ ਨੁਕਸਾਨ ਕਿੰਨਾ ਗਲਤ ਕਰ ਰਿਹਾ ਆ। ਇਹ ਕਿਸੇ ਧਰਮ ਨਾਲ ਸੰਬੰਧ ਨਹੀਂ, ਇਹ ਕਿਸੇ ਮਨੁੱਖ ਦੀ ਸੋਚ ਨਾਲ ਸੰਬੰਧਿਤ ਗੱਲ ਆਪਾਂ ਕਰ ਰਹੇ ਹਾਂ। ਤੇ ਨਾਰੀਅਲ ਰੋੜ੍ਹਨ ਦੇ ਨਾਲ ਨੁਕਸਾਨ ਕਿੱਦਾਂ ਹੁੰਦਾ? ਤੁਸੀਂ ਅਕਸਰ ਅਖਬਾਰਾਂ ਤੇ, ਸੋਸ਼ਲ ਮੀਡੀਆ ਤੇ ਵੇਖਦੇ ਹੋ ਕਿ ਕੋਈ ਇਨਸਾਨ ਪਾਣੀ ਵਿੱਚ ਨਾਰੀਅਲ ਰੋੜ੍ਹਨ ਗਿਆ, ਉਹਦਾ ਪਰਿਵਾਰ ਹੀ ਰੁੜ੍ਹ ਗਿਆ। ਪਿਛਲੇ ਦਿਨੀਂ ਇੱਕ ਛੋਟਾ ਬੱਚਾ ਤੇ ਇੱਕ ਔਰਤ ਪਾਣੀ ਦੇ ਵਿੱਚ ਨਾਰੀਅਲ ਰੋੜ੍ਹਨ ਗਈ ਤੇ ਆਪ ਵੀ ਰੁੜ੍ਹ ਗਈ। ਕੀ ਉਹਨੂੰ ਸੋਚਣਾ ਨਹੀਂ ਸੀ ਚਾਹੀਦਾ? ਜਿਹਨੇ ਉਹਨੂੰ ਗਾਈਡਲਾਈਨ ਦਿੱਤੀ ਸੀ, ਜਿਹਨੇ ਉਹਨੂੰ ਇਸ ਪਾਸੇ ਤੋਰਿਆ ਸੀ, ਉਹਨੂੰ ਇਹ ਨਹੀਂ ਸੀ ਪਤਾ ਕਿ ਜੇ ਇਹ ਨਾਰੀਅਲ ਰੋੜ੍ਹਨ ਗਈ, ਜਿਹਨੂੰ ਮੈਂ ਰੋੜ੍ਹਨ ਬਾਰੇ ਕਹਿ ਰਿਹਾ, ਇਹ ਤੇ ਖੁਦ ਵੀ ਰੁੜ੍ਹ ਜਾਵੇਗੀ? ਇਸ ਗੱਲ ਦਾ ਸਮਝ ਲੈਣਾ ਚਾਹੀਦਾ, ਉਹ ਪਰਿਵਾਰ ਉੱਜੜ ਗਿਆ। ਦੂਸਰਾ ਜਿਹੜਾ ਨਾਰੀਅਲ ਹੁੰਦਾ ਆ, ਇਹਦੇ ਉੱਤੇ ਜਦੋਂ ਅਸੀਂ ਲਾਲ ਕੱਪੜਾ ਬੰਨ੍ਹਦੇ ਹਾਂ, ਇਹਦਾ ਮਤਲਬ ਹੁੰਦਾ ਆ ਕਿ ਕਿਸੇ ਮਨੁੱਖ ਦਾ ਕਤਲ ਕਰਕੇ ਉਹਨੂੰ ਪਾਣੀ 'ਚ ਰੋੜ੍ਹ ਦਿੱਤਾ। ਇਹ ਇੱਕ ਮਾਨਸਿਕਤਾ ਆ। ਤੁਸੀਂ ਨੋਟ ਇਹ ਵੀ ਕੀਤਾ ਹੋਊਗਾ ਕਿ ਨਾਰੀਅਲ ਦੇ ਉੱਪਰ ਆਮ ਤੌਰ ਤੇ ਕਿਹਾ ਜਾਂਦਾ ਦੋ ਕੁ ਛੇਕ ਹੁੰਦੇ ਅਲੱਗ-ਅਲੱਗ, ਉਹਨਾਂ ਨੂੰ ਅੱਖਾਂ ਮੰਨਿਆ ਗਿਆ। ਤੇ ਜਿਹੜਾ ਇੰਡੀਆ ਦਾ ਸਿਸਟਮ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਥੇ ਕਿੰਨਾ ਸੀ, ਚਾਰ ਵਰਗ ਸੀ, ਲੋਕਾਂ ਦੀ ਜ਼ਿੰਦਗੀ ਬੜੀ ਨਰਕਾਂ ਵਰਗੀ ਸੀ ਤੇ ਕੁਝ ਕੁ ਲੋਕ ਹੀ ਅਗਵਾਈ ਕਰਦੇ ਪਏ ਸੀ ਸਾਰੇ ਦੇ ਸਾਰੇ ਹੀ ਲੋਕਾਂ ਦੀ, ਜਿਸ ਕਾਰਨ ਤੇ ਉਦੋਂ ਵੀ ਬਾਲ, ਮਤਲਬ ਜਾਂ ਕਹਿ ਦਈਏ ਕਿ ਕੁਰਬਾਨੀ ਦੇਣ ਦਾ ਰਿਵਾਜ ਸੀ ਕਿ ਕਿਸੇ ਦੀ ਬਲੀ ਦੇਣ ਦਾ। ਇਹ ਨਾਰੀਅਲ ਨੂੰ ਜਦੋਂ ਲਾਲ ਕੱਪੜਾ ਬੰਨ੍ਹਿਆ ਜਾਂਦਾ ਆ, ਉੱਤੇ ਮੌਲੀ ਬੰਨ੍ਹੀ ਜਾਂਦੀ ਹੈ, ਤੇ ਇਹ ਇੱਕ ਬਲੀ ਦਾ ਪ੍ਰਤੀਕ ਆ ਕਿ ਕਿਸੇ ਬੱਚੇ ਦਾ ਕਤਲ ਕਰਨਾ, ਕਿਸੇ ਵੱਡੇ ਦਾ ਕਤਲ ਕਰਨਾ, ਯਾਨੀ ਕਿ ਕੋਈ ਜਿਹੜਾ ਨਾਰੀਅਲ ਰੋੜ੍ਹ ਰਿਹਾ ਆ, ਉਹਨੂੰ ਰੋੜ੍ਹਨ ਵਾਲੇ ਦੀ ਮਾਨਸਿਕਤਾ ਇਹ ਬਣਾਈ ਹੁੰਦੀ ਆ ਦੱਸਣ ਵਾਲੇ ਨੇ ਕਿ ਵੀ ਤੂੰ ਕਤਲ ਕਰਨਾ ਆ ਤੇ ਕਤਲ ਕਰਕੇ ਉੱਤੇ ਲਾਲ ਕੱਪੜਾ ਬੰਨ੍ਹਣਾ ਆ। ਲਾਲ ਦਾ ਮਤਲਬ ਹੁੰਦਾ ਕਿ ਖੂਨ ਨਾਲ ਸੰਬੰਧਿਤ ਗੱਲ ਹੋਵੇ। ਲਾਲ ਕੱਪੜਾ ਖੂਨ ਦਾ ਪ੍ਰਤੀਕ ਆ, ਨਾਰੀਅਲ ਇੱਕ ਮਨੁੱਖੀ ਸਰੀਰ ਦਾ ਪ੍ਰਤੀਕ ਆ, ਤੇ ਉਹਦਾ ਕਤਲ ਕਰਕੇ ਤੂੰ ਲੋਕਾਂ ਤੋਂ ਚੋਰੀ ਲਾਸ਼ ਰੋੜ੍ਹ ਦੇਣੀ ਆ ਕਿ ਤੇਰਾ ਪਤਾ ਨਾ ਲੱਗੇ ਕਿ ਤੂੰ ਕਤਲ ਕੀਤਾ ਆ। ਅਸਲ 'ਚ ਰੋੜ੍ਹਨ ਦਾ ਇਹ ਮਕਸਦ ਆ, ਹੋਰ ਕੋਈ ਵੀ ਇਹਦਾ ਮਕਸਦ ਨਹੀਂ ਹੈਗਾ। ਕੀ ਅਸੀਂ ਕਿਸੇ ਦਾ ਕਤਲ ਕਰਨ ਵਾਲੀ ਮਾਨਸਿਕਤਾ ਬਾਰੇ ਸੋਚ ਕੇ ਜ਼ਿੰਦਗੀ 'ਚ ਸੁੱਖ ਲੈ ਸਕਦੇ ਹਾਂ? ਕੀ ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ ਕਿ ਕੋਈ ਇਨਸਾਨ ਸਾਡੇ ਕੋਲ ਇੱਕ ਮਾਨਸਿਕ ਤੌਰ ਤੇ ਕਤਲ ਕਰਵਾ ਰਿਹਾ, ਤੇ ਕਤਲ ਕਦੇ ਗੁੱਝੇ ਨਹੀਂ ਰਹਿੰਦੇ, ਉਹਦੀਆਂ ਸਜ਼ਾਵਾਂ ਮਿਲਦੀਆਂ ਹੀ ਮਿਲਦੀਆਂ ਨੇ। ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਕਦੀ ਵੀ ਤੁਸੀਂ ਇਹੋ ਜਿਹਾ ਵਹਿਮ ਭਰਮ 'ਚ ਨਾ ਪਓ। ਕੋਈ ਵੀ ਸਿੱਖ ਮੇਰਾ ਵੀਰ ਜਾਂ ਕੋਈ ਹੋਰ ਵੀ ਇਹੋ ਜਿਹੇ ਵਹਿਮ ਭਰਮ 'ਚ ਨਾ ਪਵੇ। ਇਹ ਇੱਕ ਮਨੁੱਖੀ ਸੋਚ ਦਾ ਇਹ ਜਲੂਸ ਆ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਇੱਕ ਬੜੀ ਮਾੜੀ ਮਾਨਸਿਕਤਾ, ਇਹਦੇ ਨਾਲ ਸਾਡੇ ਪਾਣੀ ਗੰਧਲੇ ਹੁੰਦੇ ਨੇ। ਹਾਂ, ਨਾਰੀਅਲ ਜਿਹੜਾ ਵਾ ਰੋੜ੍ਹਨਾ ਕਿਉਂ ਆ? ਨਾਰੀਅਲ ਲੈ ਕੇ ਉਹਨੂੰ ਖਾਵੋ, ਉਹਦਾ ਪਾਣੀ ਪੀਵੋ, ਜੋ ਸਿਹਤ ਲਈ ਬਹੁਤ ਹੀ ਲਾਭਦਾਇਕ ਆ। ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਨਾਰੀਅਲ ਦਾ ਪਾਣੀ ਬਚਾਉਂਦਾ ਆ। ਉਹਦੀ ਗਿਰੀ ਜਿਹੜੀ ਆ ਉਹ ਨਾਰੀਅਲ ਦੀ ਸਾਡੀ ਸਿਹਤ ਲਈ ਬਹੁਤ ਲਾਭਦਾਇਕ ਆ। ਇਹਨੂੰ ਖਾਣਾ ਚਾਹੀਦਾ, ਇਹਨੂੰ ਰੋੜ੍ਹਨਾ ਨਹੀਂ ਚਾਹੀਦਾ। ਮੈਂ ਸਮਝਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਹੋ ਜਿਹੀਆਂ ਵੀਡੀਓ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ।